ਜਿੰਦਿਕ ਨੂੰ ਸਿਰਫ ਗੁਜ਼ਾਰੋ ਨਹੀਂ ਬਲਕਿ ਉਸ ਨੂੰ ਜਿਓ ਸਿਰਫ ਹੱਥ ਨਾਲ ਲਗਾਓ ਮਹਿਸੂਸ ਕਰੋ ਸਿਰਫ ਦੇਖੋ ਨਹੀਂ ਗੌਰ ਕਰੋ ਸਿਰਫ ਸੁਣੋ ਨਹੀਂ ਧਿਆਨ ਨਾਲ ਸੁਣੋ ਸਿਰਫ ਧਿਆਨ ਨਾਲ ਨਾ ਸੁਣੋ ਬਲਕਿ ਸਮਝੋ ਸਿਰਫ ਸਮਝੋ ਨਹੀਂ ਬਲਕਿ ਉਸ ਨੂੰ ਜੀਵਨ ਵਿੱਚ ਅਤਾਰੋ ਜੀਵਨ ਵਿੱਚ ਉਤਾਰਨਾ ਤਾਂ ਸਭ ਕੁਝ ਹੈ ਅਖੀਰ ਅਸੀਂ ਸਿੱਖਦੇ ਹੀ ਕਿਉਂ ਜੀਵਨ ਨੂੰ ਬਿਹਤਰ ਬਣਾਉਣ ਲਈ ਗਿਆਨ ਹੀ ਸ਼ਕਤੀ ਹੈ ਏਕਲ ਅਧੂਰੀ ਹੈ ਗਿਆਨ ਤਾਂ ਬਸ ਜਾਣਕਾਰੀ ਦਾ ਨਾਮ ਹੈ ਗਿਆਨ ਸ਼ਕਤੀ ਉਹਦੋਂ ਹੀ ਬਣਦਾ ਹੈ ਜਦੋਂ ਉਸ ਦੀ ਵਰਤੋਂ ਕੀਤੀ ਜਾਵੇ ਇੱਕ ਬਹੁਤ ਹੀ ਪਿਆਰੀ ਕਹਾਣੀ ਹੈ ਇੱਕ ਜੰਗਲ ਸੀ ਤੋਤਿਆਂ ਦੇ ਜੰਗਲ ਤੋਂ ਨਾਮਤੀ ਮਸ਼ਹੂਰ ਸੀ ਕਿਉਂਕਿ ਉੱਥੇ ਬਹੁਤ ਸਾਰੇ ਤੋਤੇ ਰਿਹਾ ਕਰਦੇ ਸੀ ਇੱਕ ਸ਼ਕਾਰੀ ਦੀ ਨਜ਼ਰ ਵਿੱਚ ਉਹ ਜੰਗਲ ਆ ਗਿਆ ਉਹ ਸ਼ਕਾਰੀ ਜੰਗਲ ਵਿੱਚ ਰੋਜ਼ ਜਾਂਦਾ ਜਾਲ ਪਸਾਉਂਦਾ ਦਾਣੇ ਪਾਉਂਦਾ ਬਹੁਤ ਸਾਰੇ ਤੋਤੇ ਫੜ ਲਿਆਉਂਦਾ ਉਹਨਾਂ ਨੂੰ ਬਾਜ਼ਾਰ ਵਿੱਚ ਵੇਚ ਦਿੰਦਾ ਇਹ ਹਰ ਰੋਜ਼ ਹੋਣ ਲੱਗਿਆ ਹੁਣ ਹੌਲੀ-ਹੌਲੀ ਉਸ ਜੰਗਲ ਵਿੱਚ ਤੋਤਿਆਂ ਦੀ ਗਿਣਤੀ ਘਟਣ ਲੱਗੀ ਇਹ ਦੇਖ ਕੇ ਤੋਤਿਆਂ ਦੇ ਸਰਦਾਰ ਨੂੰ ਬਹੁਤ ਚਿੰਤਾ ਹੋਈ ਤੇ ਜੇਕਰ ਇਸ ਤਰ੍ਹਾਂ ਹੀ ਚੱਲਿਆ ਤੇ ਉਹ ਦਿਨ ਦੂਰ ਨਹੀਂ ਜਦੋਂ ਜੰਗਲ ਵਿੱਚ ਇੱਕ ਹੀ ਤੋਤਾ ਨਹੀਂ ਬਚੇਗਾ ਤੇ ਹੁਣ ਉਹ ਕਰੇ ਵੀ ਤਾਂ ਕੀ ਕਰੇ ਉਹ ਐਸੇ ਸੋਚ ਵਿੱਚ ਉਲਝਿਆ ਹੋਇਆ ਸੀ ਤੇ ਉਸ ਨੂੰ ਖਿਆਲ ਆਇਆ ਇੱਕ ਸਾਧੂ ਦਾ ਕਿਉਂਕਿ ਜੰਗਲ ਦੀ ਸੀਮਾ ਤੇ ਰਹਿੰਦਾ ਸੀ ਉਸ ਨੇ ਸੁਣਿਆ ਸੀ ਕਿ ਉਹ ਸਾਧੂ ਕਿਸੇ ਵੀ ਸਮੱਸਿਆ ਦਾ ਹੱਲ ਕਰ ਸਕਦਾ ਹੈ ਉਹ ਤੋਤਾ ਸਾਧੂ ਕੋਲੇ ਚੱਲਿਆ ਗਿਆ ਤੇ ਜਾ ਕੇ ਸਾਧੂ ਨੂੰ ਸਾਰੀ ਗੱਲ ਦੱਸੀ ਸਾਧੂ ਨੇ ਕਿਹਾ ਇੱਕ ਗੱਲ ਹੈ ਜੋ ਮੰਤਰ ਦੀ ਤਰ੍ਹਾਂ ਹੈ ਜਾ ਕੇ ਆਪਣੇ ਸਾਥੀਆਂ ਨੂੰ ਦੱਸਣਾ ਜਿਉ ਸਮਝਣਗੇ ਇਸ ਜੰਜਾਲ ਤੋਂ ਛੁੱਟ ਜਾਣਗੇ ਉਹ ਮੰਤਰੇ ਸ਼ਿਕਾਰੀ ਆਵੇਗਾ ਤੇ ਜਾਲ ਵਿਸਾਵੇਗਾ ਦਾਣੇ ਪਾਵੇਗਾ ਫਸਣਾ ਨਹੀਂ ਇਸ ਮੰਤਰ ਨੂੰ ਯਾਦ ਕਰਕੇ ਉਹ ਸਰਦਾਰ ਤੋਤਾ ਉੱਡ ਗਿਆ ਜੰਗਲ ਵਿੱਚ ਜਾ ਕੇ ਸਾਰੇ ਤੋਤਿਆਂ ਨੂੰ ਇਕੱਠੇ ਕੀਤਾ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਸਭ ਨੂੰ ਆਪਣੇ ਨਾਲ ਗੱਲ ਅਧਰੋਂਣ ਲਈ ਕਿਹਾ ਸ਼ਕਾਰੀ ਆਵੇਗਾ ਜਾਲ ਵਿਸਾਵੇਗਾ ਦਾਣੇ ਪਾਵੇਗਾ ਫਸਣਾ ਨਹੀਂ ਹੁਣ ਤਾਂ ਸਾਰੇ ਤੋਤੇ ਸੁੰਦੇ ਜਾਗਦੇ ਉੱਠਦੇ ਬੈਠਦੇ ਖਾਂਦੇ ਪੀਂਦੇ ਬਸ ਇਹੀ ਗੱਲ ਅਧਰੋਂਦੇ ਸ਼ਕਾਰੀ ਆਵੇਗਾ ਜਾਲ ਵਿਸਾਵੇਗਾ ਦਾਣੇ ਪਾਵੇਗਾ ਹਸਣਾ ਨਹੀਂ ਅਗਲੇ ਦਿਨ ਸ਼ਕਾਰੀ ਆਇਆ ਉਸਨੇ ਜਾਲ ਪਸਾਇਆ ਪਰ ਦਰਖਤਾਂ ਤੇ ਬੈਠੇ ਤੋਤੇ ਲਗਾਤਾਰ ਇਹ ਹੀ ਬੋਲੀ ਜਾ ਰਹੇ ਸੀ ਸ਼ਕਾਰੀ ਆਵੇਗਾ ਜਾਲ ਮਸਾਵੇਗਾ ਦਾਣੇ ਪਾਵੇਗਾ ਹਸਣਾ ਨਹੀਂ ਸ਼ਕਾਰੀ ਹੈਰਾਨ ਸੀ ਸੋਚਣ ਲੱਗਿਆ ਤੇ ਸਭ ਨੂੰ ਪਤਾ ਹੀ ਹੈ ਕਿ ਮੈਂ ਅੱਗੇ ਕੀ ਕਰਨ ਵਾਲਾ ਅਜੇ ਤਾਂ ਮੈਂ ਇੱਕ ਵੀ ਤੋਤੇ ਦਾ ਸਕਾਰ ਨਹੀਂ ਕਰ ਪਾਵਾਂਗਾ। ਉਸਨੇ ਜਾਲ ਇਕੱਠਾ ਕੀਤਾ ਤੇ ਚਲੇ ਗਿਆ। ਅਗਲੇ ਦਿਨ ਸਕਾਰੀ ਫੇਰ ਆਇਆ। ਹਰ ਪਾਸੇ ਇਹੀ ਆਵਾਜ਼ ਗੂੰਜ ਰਹੀ ਸੀ। ਸਕਾਰੀ ਆਵੇਗਾ, ਜਾਲ ਬਸਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਹੁਣ ਰੋਜ਼ ਇਹੀ ਹੋਣ ਲੱਗਿਆ। ਸਕਾਰੀ ਪਰੇਸ਼ਾਨ ਹੋ ਗਿਆ। ਉਹਨ ਉਸ ਕਾਰ ਨਹੀਂ ਕਰੇਗਾ ਤੇ ਬਾਜ਼ਾਰ ਵਿੱਚ ਕੀ ਵੇਚੇਗਾ ਤੇ ਖਾਵੇਗਾ ਕੀ ਉਸ ਦੀ ਤਾਂ ਰੋਜ਼ੀ ਰੋਟੀ ਇਹੀ ਸੀ ਹਰਾਨ ਪਰੇਸ਼ਾਨ ਉਹ ਰੋਜ਼ ਖਾਲੀ ਹੱਥ ਬਾਪ ਵਾਪਸ ਆ ਜਾਂਦਾ ਇੱਕ ਦਿਨ ਉਸ ਦੀ ਪਤਨੀ ਨੇ ਉਸ ਦੇ ਪਰੇਸ਼ਾਨ ਹੋਣ ਦਾ ਕਾਰਨ ਪੁੱਛਿਆ ਤੇ ਉਸ ਨੇ ਸਾਰੀ ਤਸਵੀਤੀ ਦੱਸ ਦਿੱਤੀ ਪਤਨੀ ਨੇ ਮੁਸਕਰਾ ਕੇ ਕਿਹਾ ਬਸ ਇੰਨੀ ਕਾ ਗੱਲ ਤੁਸੀਂ ਫਿਕਰ ਨਾ ਕਰੋ ਮੈਂ ਇੱਕ ਸਾਧੂ ਨੂੰ ਜਾਣਦੀ ਆ ਜਿਸ ਦੇ ਕੋਲ ਸਾਰੀਆਂ ਸਮੱਸਿਆ ਦਾ ਹੱਲ ਹੈ ਪਤਨੀ ਸਕਾਰੀ ਨੂੰ ਲੈ ਕੇ ਸਾਧੂ ਕੋਲੇ ਚਲੀ ਗਈ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਇਹ ਉਹੀ ਮਹਾਤਮਾ ਸੀ ਜਿੰਨਾਂ ਕੋਲੇ ਤੋਤਿਆਂ ਦਾ ਸਰਦਾਰ ਵੀ ਆਇਆ ਸੀ ਉਹ ਮਹਾਤਮਾ ਸਾਰੀ ਗੱਲ ਸੁਣ ਕੇ ਬੋਲੇ ਗੀਤਾ ਦੇ ਵਿੱਚ ਪੜਿਆ ਹੈ ਨਾ ਕਰਮ ਕਰੋ ਫਲ ਦੀ ਚਿੰਤਾ ਨਾ ਕਰੋ ਬਸ ਤੂੰ ਆਪਣਾ ਕੰਮ ਕਰ ਤੋਤੇ ਆਪਣਾ ਕੰਮ ਕਰ ਰਹੇ ਨੇ ਤੂੰ ਆਪਣਾ ਕਰਮ ਕਰਦਾ ਜਾ ਬਾਕੀ ਸਭ ਉਹ ਮਾਲਕ ਤੇ ਛੱਡ ਦੇ ਜਾ ਚਾਲਪਸਾ ਦਾਣੇ ਪਾ ਤੋਤੇ ਫਸਣ ਜਾਂ ਨਾ ਫਸਣ ਉਹ ਉਹਨਾਂ ਦੇ ਉੱਪਰ ਹੈ ਸਕਾਰੀ ਨੇ ਉਦਾਂ ਹੀ ਕੀਤਾ ਜਿਵੇਂ ਸਾਧੂ ਨੇ ਕਿਹਾ ਸੀ ਪਰ ਤੋਤੇ ਤਾਂ ਉਹੀ ਗੱਲ ਅਧਰਾ ਰਹੇ ਸੀ ਸਕਾਰੀ ਆਵੇਗਾ ਜਾਲ ਵਸਾਵੇਗਾ ਦਾਣੇ ਪਾਵੇਗਾ ਫਸਣਾ ਨਹੀਂ ਪਰ ਅੱਜ ਸਕਾਰੀ ਨੇ ਜਾਲ ਵਸਾਇਆ ਦਾਣੇ ਵੀ ਪਾਏ ਸਾਰੇ ਤੋਤੇ ਉਹੀ ਗੱਲ ਬੋਲਦੇ ਬੋਲਦੇ ਇੱਕ ਇੱਕ ਕਰਕੇ ਜਾਲ ਤੇ ਆ ਕੇ ਬੈਠ ਗਏ ਤੇ ਸਾਰੇ ਦੇ ਸਾਰੇ ਤੋਤੇ ਜਾਲ ਵਿੱਚ ਫਸ ਗਏ ਸਕਾਰੀ ਹਰਾਨ ਰਹਿ ਗਿਆ ਇਹ ਕੀ ਹੋਇਆ ਕਿ ਉਹ ਸਾਧੂ ਕੋਲ ਕੋਈ ਜਾਦੂ ਸ਼ਕਤੀ ਹੈ ਇਹ ਜਾਣਨ ਲਈ ਉਹ ਇਹ ਜਾਲ ਵਿੱਚ ਫਸੇ ਸਾਰੇ ਤੋਤਿਆਂ ਨੂੰ ਲੈ ਕੇ ਉਸ ਸਾਧੂ ਕੋਲ ਚੱਲਿਆ ਗਿਆ ਉਹਨਾਂ ਦੇ ਪੈਰੀ ਪੈ ਕੇ ਬੋਲਿਆ اے ਮਹਾਤਮਾ ਇਹ ਕੀ ਜਾਦੂ ਕੀਤਾ ਤੁਸੀਂ ਇਹ ਕਿਵੇਂ ਸੰਭਵ ਹੋ ਗਿਆ ਇਹ ਸਾਰੇ ਤੋਤੇ ਤਾਂ ਜਾਣਦੇ ਸੀ ਤੇ ਜਾਲ ਵਿੱਚ ਨਹੀਂ ਫਸਣਾ ਤਾਂ ਫਿਰ ਇਹ ਕਿਵੇਂ ਫਸ ਗਏ ਸਾਧੂ ਨੇ ਮਸਕਰਾ ਕੇ ਕਿਹਾ ਇਹ ਤੋਤੇ ਸਿਰਫ ਜਾਣਦੇ ਸੀ ਸਮਝਦੇ ਨਹੀਂ ਸੀ ਇਹ ਤੋਤੇ ਸਿਰਫ ਇਹ ਗੱਲ ਨੂੰ ਦਹਰਾ ਰਹੇ ਸੀ ਗੱਲ ਤੇ ਇਹਨਾਂ ਨੇ ਅਮਲ ਨਹੀਂ ਕੀਤਾ ਅਮਲ ਕਰਨਾ ਇਹੀ ਤਾਂ ਜਾਦੂ ਸ਼ਕਤੀ ਹੈ ਜੋ ਇਹਨਾਂ ਨੂੰ ਜਾਲ ਵਿੱਚ ਫਸਣ ਤੋਂ بچਾ ਸਕਦੀ ਸੀ ਅਸੀਂ ਦੋਸਤੋ ਜਾਣਕਾਰੀ ਤਾਂ ਬਹੁਤ ਲੋਕਾਂ ਕੋਲ ਹੁੰਦੀ ਹੈ ਤੇ ਜੀਵਨ ਵਿੱਚ ਅੱਗੇ ਉਹੀ ਵਾਅਦਾ ਹੈ ਜੋ ਜਾਣਕਾਰੀ ਤੇ ਅਮਲ ਕਰਦਾ ਹੈ ਗਿਆਨ ਦਾ ਸਹੀ ਅਰਥ ਇਹੀ ਹੈ ਜੋ ਜੀਵਨ ਵਿੱਚ ਤੁਹਾਨੂੰ ਸਮੱਸਿਆਵਾਂ ਤੋਂ ਬਾਹਰ ਕੱਢੇ ਸਾਰੇ ਉਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਤੁਸੀਂ ਮਿਲੇ ਹੋਏ ਗਿਆਨ ਤੇ ਅਮਲ ਕਰੋ। ਦੋਸਤੋ ਕਹਾਣੀ ਕਿਵੇਂ ਲੱਗੀ? ਕਮੈਂਟ ਕਰਕੇ ਜਰੂਰ ਦੱਸਣਾ। ਤੇ ਸਭ ਨਾਲ ਸ਼ੇਅਰ ਜਰੂਰ ਕਰੋ। ਜਲਦੀ ਮਿਲਦੇ ਹਾਂ। ਅਗਲੀ ਵੀਡੀਓ ਦੇ ਨਾਲ ਆਪਣਾ ਖਿਆਲ ਰੱਖੋ। ਧੰਨਵਾਦ।